ਜਾਵੇ ਨਿਹਾਲ ਹੋ ਜਾਵੇ, ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਮਨ ਨੂੰ ਭਾਵੇ।
ਕਸ਼ਮੀਰ ਤੋਂ ਲੈ ਕੇ ਗੁਜਰਾਤ ਤੱਕ ਹਰ ਜ਼ਿਲ੍ਹੇ ਨੂੰ, ਹਰ ਸ਼ਹਿਰ ਨੂੰ ਕੀਤਾ ਜਾ ਰਿਹਾ। ਉਸ ਤੋਂ ਬਾਅਦ ਭੰਡੀ ਪ੍ਰਚਾਰ ਕੀਤਾ ਜਾ ਰਿਹਾ। ਕੁਛ ਮੈਂ ਉਹਦੇ ਦੇ ਇੱਕ ਅਫਸਰ ਦਾ ਸੁਣ ਰਿਹਾ ਹੈਗਾ ਕਿ ਅਸੀਂ ਸਿੱਖਾਂ ਤੇ ਅਟੈਕ ਨਹੀਂ ਕਰਦੇ। ਉਹ ਭਲਿਆ ਮਾਨਸਾ, ਤੁਸੀਂ ਮੁਗਲਾਂ ਤੋਂ ਸਿੱਖਾਂ ਤੇ ਅਟੈਕ ਕਰਦੇ ਆਏ। ਨਸ਼ੇ ਨਾਲ ਸਾਡੀ ਨੌਜਵਾਨੀ ਖਤਮ ਕਰਨ ਵਾਲਾ ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖ ਕੌਮ ਹੈ, ਖਾਸ ਕਰ ਪੰਜਾਬੀ ਹੈ, ਬਹਾਦਰ ਕੌਮ ਹੈ, ਤੁਹਾਡੇ ਪੁਰਖਿਆਂ ਤੋਂ ਲੜਦੇ ਆ ਰਹੇ ਤੁਹਾਡੇ ਨਾਲ। ਮੈਂ ਕਹਿਣਾ ਚਾਹੁੰਦਾ, ਉੱਨੀ ਸੌ ਸੰਤਾਲੀ ਤੋਂ ਬਾਅਦ, ਵੰਡ ਤੋਂ ਬਾਅਦ ਸਾਡੇ ਮੁਸਲਮਾਨ ਭਰਾ ਜਿਹੜੇ ਇੱਥੇ ਰਹਿ ਗਏ ਨੇ, ਉਹਨਾਂ ਨੂੰ ਤੁਸੀਂ ਕਾਫਰ ਗਿਣਦੇ ਜੇ। ਇੱਕ ਵੀ ਮੁਸਲਮਾਨ ਪਰਿਵਾਰ ਦਾ ਧਰਮ ਤਬਦੀਲੀ ਨਹੀਂ ਹੋਈ ਇੰਡੀਆ ਦੇ ਵਿੱਚ।
ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ।
ਸਾਡੇ ਅੱਤਵਾਦ ਦੇ ਵਿੱਚ ਸਾਡਾ ਦੇਸ਼ ਦੇ ਵਿੱਚ ਆਮ ਲੋਕਾਂ ਨੂੰ ਕਤਲ ਕੀਤਾ।
ਪਾਕਿਸਤਾਨ ਮੁਰਦਾਬਾਦ।
ਤੁਸੀਂ ਸਾਨੂੰ ਦੱਸੋ ਤੇ ਇੱਕ ਵੀ ਅੱਤਵਾਦੀ ਅਸੀਂ ਪੈਦਾ ਕਰਕੇ ਤੁਹਾਡੇ ਉੱਤੇ ਭੇਜਿਆ ਹੋਵੇ? ਅਸੀਂ ਤਾਂ ਸ਼ਾਂਤੀ ਪਸੰਦ ਲੋਕ ਹਾਂ, ਪਰ ਤੁਸੀਂ ਆਪਣਾ ਮਨੋਰਥ ਪੂਰਾ ਕਰਨ ਵਾਸਤੇ ਹੱਥ ਕੰਡੇ ਸਾਡੇ ਲੋਕਾਂ ਨੂੰ ਬਣਾਉਣਾ ਚਾਹੁੰਦੇ ਜੇ। ਪਰ ਅਸੀਂ ਦੱਸਣਾ ਚਾਹੁੰਦੇ ਸਪਸ਼ਟ ਤੌਰ ਤੇ, ਜਿੰਨਾ ਚਿਰ ਅਸੀਂ ਇੱਥੇ ਹਾਂ, ਨਾ ਤੇ ਸਾਡੇ ਪੁਰਖਿਆਂ ਨੇ ਮੁਗਲ ਲੰਘਣ ਦਿੱਤੇ ਸੀ ਤੇ ਨਾ ਅਸੀਂ ਤੁਹਾਨੂੰ ਲੰਘਣ ਦੇਣਾ।
ਪ੍ਰੋਟੈਸਟ ਕਿਉਂ ਕੀਤਾ ਹੈ ਪਹਿਲੇ ਤੇ?
ਅੱਜ ਜਿਹੜਾ ਅਸੀਂ ਪ੍ਰੋਟੈਸਟ ਕੀਤਾ, ਜਿਹੜਾ ਪਾਕਿਸਤਾਨ ਵੱਲੋਂ ਇੰਡੀਆ ਦੇ ਉੱਤੇ ਹਮਲੇ ਕੀਤੇ ਜਾ ਰਹੇ ਨੇ ਔਰ ਇੰਡੀਆ ਦੇ ਵਿੱਚ ਸਿਵਲੀਅਨ ਨੂੰ ਟਾਰਗੇਟ ਕੀਤਾ ਜਾ ਰਿਹਾ, ਔਰ ਉਹ ਟਾਰਗੇਟ ਸਾਡੇ ਕਸ਼ਮੀਰ ਤੋਂ ਲੈ ਕੇ ਗੁਜਰਾਤ ਤੱਕ ਹਰ ਜ਼ਿਲ੍ਹੇ ਨੂੰ, ਹਰ ਸ਼ਹਿਰ ਨੂੰ ਕੀਤਾ ਜਾ ਰਿਹਾ। ਉਸ ਤੋਂ ਬਾਅਦ ਭੰਡੀ ਪ੍ਰਚਾਰ ਕੀਤਾ ਜਾ ਰਿਹਾ। ਕੁਛ ਮੈਂ ਉਹਦੇ ਦੇ ਇੱਕ ਅਫਸਰ ਦਾ ਸੁਣ ਰਿਹਾ ਹੈਗਾ ਕਿ ਅਸੀਂ ਸਿੱਖਾਂ ਤੇ ਅਟੈਕ ਨਹੀਂ ਕਰਦੇ। ਉਹ ਭਲਿਆ ਮਾਨਸਾ, ਤੁਸੀਂ ਮੁਗਲਾਂ ਤੋਂ ਸਿੱਖਾਂ ਤੇ ਅਟੈਕ ਕਰਦੇ ਆਏ। ਸਾਡੇ ਗੁਰੂਆਂ ਨੂੰ ਤਸੀਹੇ ਦਿੱਤੇ, ਸਾਡੇ ਸਾਹਿਬਜ਼ਾਦੇ ਸ਼ਹੀਦ ਕੀਤੇ। ਉਸ ਤੋਂ ਬਾਅਦ ਤੁਹਾਡਾ ਦੇਸ਼ ਅਲੱਗ ਹੋ ਗਿਆ। ਸਾਡੇ ਕੁਝ ਲੋਕ, ਸਾਡੇ ਸਿੱਖ ਹਿੰਦੂ ਵਿਚਾਰੇ ਉੱਨੀ ਸੌ ਸੰਤਾਲੀ ਤੋਂ ਬਾਅਦ ਪਾਕਿਸਤਾਨ ਰਹਿ ਗਏ। ਤੁਸੀਂ ਧੀਆਂ ਭੈਣਾਂ ਦੀਆਂ ਬੇਪਤੀਆਂ ਕਰਕੇ ਉਹਨਾਂ ਨੂੰ ਮੁਸਲਮਾਨ ਬਣਾਇਆ। ਕੋਈ ਵੀ ਸਾਡਾ ਮਿਨੋਰਟੀ ਦਾ ਬੰਦਾ ਉੱਥੇ ਰਿਹਾ ਹੀ ਨਹੀਂਗਾ। ਤੁਸੀਂ ਤੁਹਾਡਾ ਉੱਥੇ ਵੀ ਢਿੱਡ ਨਹੀਂ ਭਰਿਆ। ਫੇਰ ਤੁਸੀਂ ਸਾਡੇ ਨਾਲ ਜੰਗਾਂ ਲੜੀਆਂ, ਜਿਹਦੇ ਚ ਪੰਜਾਬੀਆਂ ਨੇ, ਖਾਸ ਕਰ ਸਿੱਖਾਂ ਨੇ ਮੂੰਹ ਤੋੜਵਾਂ ਜਵਾਬ ਦਿੱਤਾ। ਤੁਹਾਡਾ ਫੇਰ ਨਹੀਂ ਸਰਿਆ। ਫੇਰ ਤੁਸੀਂ ਸਾਨੂੰ ਨਸ਼ਿਆਂ 'ਚ ਦੋ ਢਾਈ ਲੱਖ ਨੌਜਵਾਨ ਸਾਡਾ ਮਾਰਿਆ ਨਸ਼ਿਆਂ ਦਾ, ਟੰਨਾਂ ਦੇ ਹਿਸਾਬ ਨਾਲ ਡਰੋਨ ਜਿਹੜਾ ਨਸ਼ੇ ਲੈ ਕੇ ਔਰ ਤਸਕਰ ਜਿਹੜੇ ਨਸ਼ੇ ਲੈ ਕੇ ਤੁਸੀਂ ਸਾਡੀ ਨੌਜਵਾਨੀ ਨੂੰ ਤਬਾਹ ਕੀਤਾ। ਕਿਉਂਕਿ ਤੁਹਾਨੂੰ ਪਤਾ ਜਿਹੜੀ ਸਿੱਖ ਕੌਮ ਹੈ, ਖਾਸ ਕਰ ਪੰਜਾਬੀ ਹੈ, ਬਹਾਦਰ ਕੌਮ ਹੈ, ਤੁਹਾਡੇ ਪੁਰਖਿਆਂ ਤੋਂ ਲੜਦੇ ਆ ਰਹੇ ਤੁਹਾਡੇ ਨਾਲ। ਮੈਂ ਕਹਿਣਾ ਚਾਹੁੰਦਾ, ਉੱਨੀ ਸੌ ਸੰਤਾਲੀ ਤੋਂ ਬਾਅਦ, ਵੰਡ ਤੋਂ ਬਾਅਦ ਸਾਡੇ ਮੁਸਲਮਾਨ ਭਰਾ ਜਿਹੜੇ ਇੱਥੇ ਰਹਿ ਗਏ ਨੇ, ਉਹਨਾਂ ਨੂੰ ਤੁਸੀਂ ਕਾਫਰ ਗਿਣਦੇ ਜੇ। ਇੱਕ ਵੀ ਮੁਸਲਮਾਨ ਪਰਿਵਾਰ ਦਾ ਧਰਮ ਤਬਦੀਲੀ ਨਹੀਂ ਹੋਈ ਇੰਡੀਆ ਦੇ ਵਿੱਚ, ਇੱਕ ਵੀ ਕਿਸੇ ਨੂੰ ਹਿੰਦੂ ਜਾਂ ਸਿੱਖ ਨਹੀਂ ਬਣਾਇਆ ਗਿਆ, ਉਹ ਆਪਣੀ ਜ਼ਿੰਦਗੀ ਜੀਂਦੇ ਨੇ। ਤੁਸੀਂ ਉਹਨਾਂ ਨੂੰ ਤੁਸੀਂ ਉਹਨਾਂ ਨੂੰ ਕਾਫਰ ਕਹਿੰਦੇ ਜੇ ਔਰ ਉਸ ਤੋਂ ਬਾਅਦ ਤੁਸੀਂ ਸਾਡੇ ਅੱਤਵਾਦ ਦੇ ਵਿੱਚ ਸਾਡਾ ਦੇਸ਼ ਦੇ ਵਿੱਚ ਆਮ ਲੋਕਾਂ ਨੂੰ ਕਤਲ ਕੀਤਾ।
ਸਰ ਅੱਜ
ਤੁਸੀਂ ਦੇਖੋ, ਤੁਹਾਡੇ ਕੋਲ ਅੱਤਵਾਦ ਦੀਆਂ ਫੈਕਟਰੀਆਂ, ਜਿੱਥੇ ਅਸੀਂ ਹਮਲੇ ਕੀਤੇ, ਤੁਹਾਨੂੰ ਦੱਸਿਆ ਵੀ ਕਿਹੜਾ ਕਿਹੜਾ ਅੱਤਵਾਦੀ ਉੱਥੇ ਲੈ ਕੇ ਸਾਡੇ ਨੁਕਸਾਨ ਕਰ ਰਿਹਾ, ਪਰ ਤੁਸੀਂ ਸਾਡੇ ਹਮਲਾ ਕਿੱਥੇ ਕਰ ਰਹੇ ਜੇ? ਗੁਰੂ ਘਰਾਂ ਤੇ, ਮੰਦਰਾਂ ਤੇ, ਮਸਜਿਦਾਂ ਤੇ। ਤੁਸੀਂ ਸਾਨੂੰ ਦੱਸੋ ਤੇ ਇੱਕ ਵੀ ਅੱਤਵਾਦੀ ਅਸੀਂ ਪੈਦਾ ਕਰਕੇ ਤੁਹਾਡੇ ਉੱਤੇ ਭੇਜਿਆ ਹੋਵੇ। ਅਸੀਂ ਤਾਂ ਸ਼ਾਂਤੀ ਪਸੰਦ ਲੋਕ ਹਾਂ, ਪਰ ਤੁਸੀਂ ਆਪਣਾ ਮਨੋਰਥ ਪੂਰਾ ਕਰਨ ਵਾਸਤੇ ਹੱਥ ਕੰਡੇ ਸਾਡੇ ਲੋਕਾਂ ਨੂੰ ਬਣਾਉਣਾ ਚਾਹੁੰਦੇ ਜੇ। ਪਰ ਅਸੀਂ ਦੱਸਣਾ ਚਾਹੁੰਦੇ ਸਪਸ਼ਟ ਤੌਰ ਤੇ, ਜਿੰਨਾ ਚਿਰ ਅਸੀਂ ਇੱਥੇ ਹਾਂ, ਨਾ ਤੇ ਸਾਡੇ ਪੁਰਖਿਆਂ ਨੇ ਮੁਗਲ ਲੰਘਣ ਦਿੱਤੇ ਸੀ ਤੇ ਨਾ ਅਸੀਂ ਤੁਹਾਨੂੰ ਲੰਘਣ ਦੇਣਾ। ਇਹ ਖਿੱਤਾ ਸਾਡਾ ਹੈ। ਆ ਜਿਹੜੇ ਜਿਹੜੇ ਕੁਛ ਤੁਸੀਂ ਕਿਰਾਏ ਤੇ ਕਰਕੇ ਜਿਨ੍ਹਾਂ ਨੂੰ ਪੈਸੇ ਦੇ ਕੇ ਜਿਹੜੇ ਬੋਲਣ ਲਾਉਂਦੇ ਜੇ ਨਾ, ਉਹ ਸਾਡੇ ਨਹੀਂ ਗੇ, ਉਹ ਤੁਹਾਡੇ ਨੇ। ਤੇ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਉੱਥੇ ਹੀ ਚਲੇ ਜਾਓ, ਉਹਨਾਂ ਸ਼ਾਇਦ ਤੁਹਾਨੂੰ ਤੁਹਾਡੇ ਕੋਲ ਸ਼ਾਇਦ ਧੀ ਭੈਣ ਤੇ ਉਹ ਤਰਸ ਖਾ ਲੈਣ, ਸ਼ਾਇਦ ਉੱਥੇ ਸਾਡੇ ਭਰਾ ਜਿਹੜੇ ਜਿਹੜੇ ਸਾਡੇ ਗਵਾਚ ਗਏ ਆ, ਉਹ ਮੁੜ ਸਾਡੇ ਸਿੱਖ ਬਣ ਜਾਣ। ਸੋ ਇਸ ਵੇਲੇ ਨਾ ਤੇ ਅਸੀਂ ਉਦੋਂ ਲੰਘਣ ਦਿੱਤਾ, ਨਾ ਅਸੀਂ ਪੈਂਹਠ ਇਕਹੱਤਰ ਦੀਆਂ ਜੰਗਾਂ 'ਚ ਲੰਘਣ ਦਿੱਤਾ ਤੇ ਨਾ ਅਸੀਂ ਤੁਹਾਨੂੰ ਹੁਣ ਲੰਘਣ ਦੇਣਾ ਹੈ। ਅਸੀਂ ਢਾਲ ਬਣ ਕੇ ਖੜੇ ਹਾਂ। ਇਹ ਸਾਡਾ ਦੇਸ਼ ਹੈ, ਸਾਡੇ ਕੋਨੇ-ਕੋਨੇ ਵਿੱਚ ਅਸੀਂ ਵਸੇ ਹਾਂ, ਇਹ ਸਾਡਾ ਹਿੰਦੁਸਤਾਨ ਹੈ।
ਤੁਸੀਂ ਪਿੰਡ ਤੁਸੀਂ
ਵਾਹਿਗੁਰੂ ਜੀ ਕਾ ਖਾਲਸਾ।
ਤੁਸੀਂ ਪੰਜਾਬ ਦੇ AMRITSAR ਦੇ ਆਲੇ ਦੁਆਲੇ ਸਰਹੱਦੀ ਪਿੰਡਾਂ ਵਿੱਚ ਜਾ ਰਹੇ ਹੋ, ਕਿਸ ਤਰ੍ਹਾਂ ਦਾ ਤੁਹਾਨੂੰ ਉੱਥੇ ਦਾ?
ਚੜ੍ਹਦੀ ਕਲਾ 'ਚ ਨੇ ਆਹ ਸਿੰਘ, ਚੜ੍ਹਦੀ ਕਲਾ 'ਚ ਨੇ। ਬਾਬੇ ਇੱਕ ਜਰਾ ਜੈਕਾਰਾ ਲਾਓ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਨ ਨੂੰ ਭਾਵੇ।
ਅਸੀਂ ਅੱਜ ਵੀ ਆਪਣੀ ਫੌਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਬਾਰਡਰ ਤੇ ਜਾਣ ਨੂੰ ਤਿਆਰ ਹਾਂ।
ਯਾ ਵੇਖੋ ਆ ਬਾਬਾ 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 ਜੀਵਨ ਸਿੰਘ ਦੀ ਫੌਜ ਵੇਖੋ, ਆਹ ਵੇਖੋ ਬਾਬਾ ਜੀਵਨ ਸਿੰਘ ਦੀ ਫੌਜ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਬਾਬਾ ਜੀਵਨ ਸਿੰਘ ਜੀ ਦੇ ਮਾਨ ਨੂੰ ਭਾਵੇ।
ਆ ਦੋ ਕੁ ਜਕਾਰੇ ਲਵਾ ਲਈਏ ਆਪਾਂ, ਜਕਾਰੇ ਫਿਰ ਲਾਇਓ ਜੀ ਬਾਬਾ ਜੀ। ਬਾਬਾ।